ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media, ਤੁਹਾਡੇ ਨਾਲ ਹਾਂ ਗੁਰਪ੍ਰੀਤ ਸਿੰਘ ਚੱਠਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਬਹੁਤ ਹੀ ਵੱਡੀਆਂ ਤੇ ਅਹਿਮ ਖਬਰਾਂ ਨੂੰ ਲੈ ਕੇ। ਸਭ ਤੋਂ ਪਹਿਲਾਂ Punjab Congress ਦੇ ਪ੍ਰਧਾਨ rajawarring ਦੀ ਕੀ ਛੁੱਟੀ ਹੋਣ ਜਾ ਰਹੀ ਹੈ, ਉਹਨਾਂ ਦੀ ਥਾਂ ਤੇ ਨਵਾਂ ਪ੍ਰਧਾਨ ਕੌਣ ਹੋ ਸਕਦਾ ਹੈ, ਕਿਹੜੇ-ਕਿਹੜੇ ਨਾਮ ਨੇ ਜਿਹੜੇ ਉਹ ਸਾਹਮਣੇ ਆਏ ਨੇ ਜਿਨ੍ਹਾਂ ਦੇ ਉੱਤੇ ਮੋਹਰ ਲੱਗ ਸਕਦੀ ਹੈ ਤੇ ਨਵਾਂ ਪ੍ਰਧਾਨ ਕਿਸ ਨੂੰ ਬਣਾਇਆ ਜਾ ਸਕਦਾ ਹੈ, ਇਹਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ sukhbirbadal ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ। akaltakhatsahib ਦੇ ਉੱਤੇ ਸੱਦਿਆ ਗਿਆ, ਕਦੋਂ ਪੇਸ਼ ਹੋਣਗੇ, ਕੀ ਫੈਸਲਾ ਸੁਣਾਇਆ ਜਾਣਾ ਹੈ ਤੇ ਕੀ ਸਜ਼ਾ ਜਿਹੜੀ sukhbirbadal ਨੂੰ ਲਗਾਈ ਜਾ ਸਕਦੀ ਹੈ, ਕੀ ਕੁਝ ਖਾਸ ਰਹਿ ਸਕਦਾ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, rajawarring ਤਾਂ ਐਮਪੀ ਬਣ ਚੁੱਕੇ ਨੇ, ਤਾਂ ਪ੍ਰਧਾਨਗੀ ਕਿਤੇ ਨਾ ਕਿਤੇ ਛੱਡਣੀ ਪੈਣੀ ਆ ਹੁਣ, ਤਾਂ ਨਵੇਂ ਪ੍ਰਧਾਨ ਵਾਸਤੇ ਕਿਹੜੇ-ਕਿਹੜੇ ਚਿਹਰੇ ਨੇ ਜਿਹੜੇ ਉਹ ਸਾਹਮਣੇ ਆਏ ਨੇ?
ਚੱਠਾ ਸਾਹਿਬ, rajawarring ਦੇ ਮੈਂਬਰ ਪਾਰਲੀਮੈਂਟ ਲੁਧਿਆਣੇ ਤੋਂ ਬਣਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ, ਉਹਨਾਂ ਦੇ ਕੰਮ ਬਹੁਤ ਵੱਧ ਗਏ ਨੇ, ਕਿਉਂਕਿ ਮੈਂਬਰ ਪਾਰਲੀਮੈਂਟ ਨੂੰ ਦਿੱਲੀ ਦੇ ਵਿੱਚ ਵੀ ਰਹਿਣਾ ਪੈਂਦਾ ਤੇ ਟੂਰ ਉਹਦਾ ਕਰਨਾ ਪੈਂਦਾ। ਲੇਕਿਨ ਦੋ ਜ਼ਿੰਮੇਵਾਰੀਆਂ ਜਦੋਂ ਬੰਦੇ ਦੇ ਕੋਲ ਹੋਣ ਤਾਂ ਥੋੜ੍ਹਾ ਜਿਹਾ ਵਰਕਰ ਨੇ ਜਿਹੜਾ ਔਖਤ ਮਹਿਸੂਸ ਕਰਦੇ ਨੇ। ਇਸ ਗੱਲ ਨੂੰ ਦੇਖਦੇ ਹੋਏ congress ਹਾਈ ਕਮਾਂਡ ਨੇ ਕੋਈ ਨਵਾਂ ਪ੍ਰਧਾਨ ਲਾਉਣ ਦੀ ਸੋਚੀ ਹੋਈ ਹੈ, ਕਿਉਂਕਿ punjab ਦੇ ਵਿੱਚ ਓਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਅਤੇ ਉਹ ਚਾਹੁੰਦੇ ਨੇ ਕੋਈ ਹਿੰਦੂ ਚਿਹਰਾ congress ਦਾ ਪ੍ਰਧਾਨ ਬਣੇ ਤਾਂ ਕਿ 2027 ਦੀਆਂ ਚੋਣਾਂ ਅਤੇ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਇਹ ਜਿਵੇਂ ਬੀਜੇਪੀ ਪੱਤਾ ਖੇਡਦੀ ਹੈ ਜਾਂ ਆਮ ਵਾਲੇ ਪੱਤਾ ਖੇਡਦੇ ਨੇ, ਉਸ ਤਰ੍ਹਾਂ ਇਹ ਵੀ ਕਿਸੇ ਹਿੰਦੂ ਚਿਹਰੇ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ। ਉਹਨਾਂ ਦੇ ਵਿਜੇਂਦਰ ਸਿੰਗਲਾ, ਜਿਹੜੇ ਕਿ ਯੂਥ congress ਦੇ ਪ੍ਰਧਾਨ ਵੀ ਰਹੇ ਨੇ ਤੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਤੇ PW minister ਵੀ ਰਹੇ ਨੇ ਤੇ ਖਾਨਦਾਨੀ ਕਾਂਗਰਸੀ ਨੇ, ਇਹਨਾਂ ਦੇ ਸਤਿਕਾਰਯੋਗ ਪਿਤਾ ਸੰਤ ਰਾਮ ਸਿੰਗਲਾ, ਉਹ ਵੀ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦੇ ਬਹੁਤ ਨੇੜੇ ਸੀ, ਮਹਾਰਾਣੀ ਦੇ ਬਹੁਤ ਨੇੜੇ ਸੀ। ਲੇਕਿਨ ਉਹਨਾਂ ਮਹਾਰਾਣੀ ਪਰਿਵਾਰ ਨੇ congress ਛੱਡ ਕੇ ਬੀਜੇਪੀ ਵਿੱਚ ਚਲੇ ਗਏ, ਪਰ ਇਹ ਛੱਡ ਕੇ ਨਹੀਂ ਗਏ ਹੈਗੇ। ਇਸ ਲਈ ਇਸ ਸਿੰਗਲਾ ਸਾਹਿਬ ਦਾ ਰਾਹੁਲ ਗਾਂਧੀ ਨਾਲ ਅਤੇ ਪ੍ਰਿਯੰਕਾ ਗਾਂਧੀ ਨਾਲ, ਸੋਨੀਆ ਗਾਂਧੀ ਨਾਲ ਬਹੁਤ ਹੀ ਨੇੜੇ ਦੇ ਸੰਬੰਧ ਨੇ। ਹੋ ਸਕਦਾ ਹੈ ਕਿ ਇਹਨਾਂ ਨੂੰ ਉਹ congress ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਜਾਵੇ।
ਖਾਨਪੁਰ ਸਾਹਿਬ, ਕਹਿੰਦੇ rajawarring ਵੀ ਇਹ ਚਾਹੁੰਦੇ ਨੇ ਕਿ ਸਿੰਗਲਾ ਹੀ ਪ੍ਰਧਾਨ ਬਣਨ।
ਦੇਖੋ, rajawarring ਤੇ ਸਿੰਗਲਾ ਹਮ ਉਮਰ ਬੰਦੇ ਨੇ, ਬਰਾਬਰ ਦੇ ਹੋਣੇ, ਚੰਗੀ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਹੈ। ਲੇਕਿਨ ਚਰਨਜੀਤ ਸਿੰਘ ਚੰਨੀ ਤੇ ਅੰਬਿਕਾ ਸੋਨੀ ਹੈ ਜਿਹੜੀ, ਉਹ ਇਸ ਗੱਲ ਨੂੰ ਥੋੜਾ ਜਿਹਾ ਸੋਚਦੇ ਨੇ ਕਿ ਕੋਈ ਪ੍ਰਧਾਨ ਹੋਰ ਬਣੇ। ਦੂਜੇ ਪਾਸੇ suniljakhar ਜਿਹੜੇ ਕਿ ਸਾਬਕਾ ਪ੍ਰਧਾਨ congress ਨੇ, ਅੱਜ ਕੱਲ੍ਹ ਬੀਜੇਪੀ ਦੇ ਵੀ ਪ੍ਰਧਾਨ ਨੇ, ਉਹਨਾਂ ਨੂੰ ਵੀ ਪਾਰਟੀ ਵਿੱਚ ਮੁੜ ਕੇ ਲਿਆਉਣ ਦੀ ਕੋਸ਼ਿਸ਼ਾਂ ਚੱਲ ਰਹੀਆਂ ਨੇ। ਪਰ ਦੇਖੋ ਕਿੰਨੀ ਕਾਮਯਾਬੀ ਮਿਲਦੀ ਹੈ। ਉਹਨਾਂ ਦਾ ਰਾਬਤਾ ਹੈ ਸੀਨੀਅਰ ਕਾਂਗਰਸੀਆਂ ਨਾਲ ਬਣਿਆ ਹੋਇਆ ਤੇ ਇਹ ਕੀ ਅੱਗੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ।
ਖਾਨਪੁਰ ਸਾਹਿਬ, ਤੁਹਾਨੂੰ ਲੱਗਦਾ ਹੈ ਕਿ suniljakhar ਨੇ ਜਿਹੜੇ ਚਲੋ ਕਾਂਗਰਸੀ ਰਹੇ ਨੇ ਲੰਬੇ ਸਮੇਂ ਤੋਂ, ਪਰ ਉੱਧਰ ਬੀਜੇਪੀ ਦੇ ਵਿੱਚ ਚਲੇ ਗਏ ਸੀ ਤਾਂ ਉਹਨਾਂ ਨੂੰ ਬੀਜੇਪੀ ਦਾ ਪ੍ਰਧਾਨ ਬਣਾਇਆ ਗਿਆ, ਤੇ ਹੁਣ ਉੱਧਰੋਂ ਛੱਡ ਕੇ ਤੁਹਾਨੂੰ ਲੱਗਦਾ ਕਿ ਇੱਧਰ ਆਉਣਗੇ ਉਹ?
ਤੇ ਸਭ ਸਿਆਸੀ ਲੋਕਾਂ ਦਾ ਆਪਾਂ ਪਹਿਲਾਂ ਹੀ ਪ੍ਰੋਗਰਾਮ 'ਚ ਕਹਿੰਦੇ, ਇਹਨਾਂ ਦਾ ਦੀਨ ਮਜ਼ਹਬ ਧਰਮ ਕੁਛ ਨਹੀਂ ਹੁੰਦਾ। ਇਹ ਜੇ ਛੋਟੇ ਲੋਕ ਤਾਂ ਸੋਚਦੇ ਨੇ ਜਦੋਂ ਪਾਲਾ ਬਦਲਣਾ ਵੀ ਲੋਕ ਕੀ ਕਹਿਣਗੇ, ਪਰ ਇਹ ਲੋਕ ਬਿਲਕੁਲ ਨਹੀਂ ਸੋਚਦੇ। ਅਗਰ ਉਹਨੂੰ ਇਹ ਚਾਂਸ ਆ ਰਿਹਾ ਕਿ ਹੁਣ ਜਿਹੜੀ ਬੀਜੇਪੀ ਹੈਗੀ ਹੈ ਉਹ ਜਿਹੜੀ ਡਾਊਨਫਾਲ ਵਾਲੇ ਪਾਸੇ ਜਾ ਰਹੀ ਹੈ, congress ਸ਼ਕਤੀ ਫੜਦੀ ਜਾ ਰਹੀ ਹੈ ਤੇ ਲੋਕ ਹਮੇਸ਼ਾ ਸ਼ਕਤੀ ਤੇ congress ਉਧਰ ਦੇ ਹੁੰਦੇ ਨੇ। ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਮੁੜ ਕੇ ਵਾਪਸੀ ਘਰ, ਜਦੋਂ ਕੋਈ ਲੀਡਰ ਛੱਡ ਕੇ ਜਾਂਦਾ ਉਸ ਟਾਈਮ ਉਹ ਕਹਿੰਦੇ ਜੀ ਉਹ ਗੱਦਾਰ ਹੈ, ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। ਜਦੋਂ ਵਾਪਸ ਆ ਜਾਂਦਾ ਕਹਿੰਦੇ ਜੀ ਉਹਦੇ ਘਰ ਵਾਪਸੀ ਹੋ ਗਈ ਹੈ। ਇਸ ਲਈ ਕੋਈ ਕਿਸੇ ਲੀਡਰ ਦਾ ਇਤਬਾਰ ਨਹੀਂ ਕੀਤਾ ਜਾ ਸਕਦਾ, ਕੋਸ਼ਿਸ਼ਾਂ ਜਾਰੀ ਨੇ।
ਖਾਨਪੁਰ ਸਾਹਿਬ, congress ਪਾਰਟੀ ਦੇ ਅੰਦਰ ਖਾਸ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਘਮਾਸਾਨ ਬੜਾ ਰਿਹਾ ਹੈ। ਜਦੋਂ ਕਿਸੇ ਨੂੰ ਪ੍ਰਧਾਨ ਬਣਾਇਆ ਜਾਂਦਾ ਸੀ ਕਈ ਖੁਸ਼ ਹੁੰਦੇ ਸੀ, ਜ਼ਿਆਦਾਤਰ ਨਾਰਾਜ਼ ਹੁੰਦੇ ਸੀ। ਭਾਵੇਂ ਸਿੱਧੂ ਬਣੇ ਪ੍ਰਧਾਨ, suniljakhar ਦੇ ਵੇਲੇ ਦੀ ਗੱਲ ਕਰਾਂ ਜਾਂ ਉਸ ਤੋਂ ਬਾਅਦ rajawarring ਦੀ, ਤਾਂ ਮੰਨ ਕੇ ਚਲੋ ਜੇ ਵਿਜੇਂਦਰ ਸਿੰਗਲਾ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ Punjab congress ਦਾ, ਤੇ ਕਿਹੜੇ ਕਿਹੜੇ ਲੀਡਰ ਅਜਿਹੇ ਨੇ ਜਿਹੜੇ ਉਹਨਾਂ ਨਾਲ ਮਿਲ ਕੇ ਨਹੀਂ ਚੱਲਣਗੇ ਤੇ ਫਿਰ ਜਿਹੜਾ ਕਹਿ ਲਈਏ ਕਿ ਕਾਟੋ ਕਲੇਸ਼ ਸ਼ੁਰੂ ਹੋ ਜਾਊਗਾ congress 'ਚ?
ਦੇਖੋ ਚੱਠਾ ਸਾਹਿਬ, ਹਰ ਪਾਰਟੀ ਵਿੱਚ ਧੜੇ ਤਾਂ ਹੁੰਦੇ ਹੀ ਨੇ। ਹਰ ਧੜਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਹੱਥ ਹਾਈ, ਮਤਲਬ ਪਾਰਟੀ ਦੀ ਵਾਗਡੋਰ ਆਵੇ ਉਹ ਇਸ ਲਈ ਜਿਹੜਾ ਇਸ ਟਾਈਮ, ਕਿਉਂਕਿ ਸੈਂਟਰ ਨੇ ਇਹ ਦੇਖਣਾ ਹੈ ਕਿ ਹਿੰਦੂ ਵੋਟਾਂ ਨੂੰ ਵੀ ਖੁਸ਼ ਕਰਨਾ ਹੈ।
ਜੀ।
ਜੇ ਸਾਰੇ ਹੀ ਫਰਜ਼ ਕਰੋ rajawarring ਉਹ ਵੀ ਜੱਟ ਸਿੱਖ ਸੀਗੇ, ਪ੍ਰਤਾਪ ਸਿੰਘ ਬਾਜਵਾ ਉਹ ਵੀ ਜੱਟ ਸਿੱਖ ਸੀਗੇ, ਹਿੰਦੂ ਵੋਟ ਨੂੰ ਆਪਣੇ ਨਾਲ ਜੋੜਨ ਦੇ ਲਈ ਇਹਨਾਂ ਨੂੰ ਵਿਜੇਂਦਰ ਸਿੰਘ ਤੋਂ ਵਧੀਆ ਬੰਦਾ ਕੋਈ ਨਹੀਂ ਮਿਲ ਸਕਦਾ ਹੈਗਾ, ਕਿਉਂਕਿ ਹਾਈ ਕਮਾਂਡ ਵੀ ਉਹਨਾਂ ਦੇ। ਬਾਕੀ ਤੁਸੀਂ ਕਿਹਾ ਪਾਰਟੀ ਦੀ ਨਾਰਾਜ਼ਗੀ, ਨਾਰਾਜ਼ਗੀ ਤਾਂ ਹੁੰਦੀ ਹੈ, ਹਰ ਬੰਦਾ ਪਾਵਰ ਦਾ ਭੁੱਖਾ ਹੁੰਦਾ, ਪਰ ਜਿਹੜੀ ਅੱਜ ਰਾਹੁਲ ਦੀ ਜਿਹੜੀ ਰਹਿਨੁਮਾਈ ਹੈ ਉਹ ਸਾਰੇ ਬੰਦਿਆਂ ਨੂੰ ਠੰਡਾ ਕਰਕੇ ਆਪਣੇ ਨਾਲ ਜੋੜਨਗੇ ਤੇ ਹੋ ਸਕਦਾ ਬਹੁਤ ਜਲਦੀ ਹੀ ਵਿਜੇਂਦਰ ਸਿੰਗਲਾ ਨੂੰ Punjab Congress ਦਾ ਪ੍ਰਧਾਨ ਬਣਾਇਆ ਜਾ ਸਕਦਾ।
ਖਾਨਪੁਰ ਸਾਹਿਬ, ਹੁਣ ਜਿਵੇਂ rajawarring ਦਾ ਆਪਾਂ ਕਹਿ ਲਈਏ ਇੱਕ ਸਾਈਡ ਤੇ ਹੋ ਗਏ, ਕਿਉਂਕਿ ਨਵਜੋਤ ਸਿੱਧੂ ਨਾਲ ਬੜਾ ਤਕਰਾਰ ਰਿਹਾ ਉਹਨਾਂ ਦਾ, ਤੇ ਉਹ ਚਲੋ ਹੁਣ ਦਿੱਲੀ ਪਹੁੰਚ ਗਏ। ਤੇ Punjab Congress ਦੀ ਜੇਕਰ ਆਪਾਂ ਵਾਂਗਡੋਰ ਦੀ ਗੱਲ ਕੀਤੀ ਜਾਵੇ, ਜਿਵੇਂ ਨਵਜੋਤ ਸਿੰਘ ਸਿੱਧੂ ਵੀ ਚਲੋ ਥੋੜ੍ਹਾ ਜਿਹਾ ਸਾਈਡ ਤੇ ਹਟ ਗਏ ਸੀ ਰਾਜਨੀਤੀ ਤੋਂ, ਜੇਕਰ ਮੰਨ ਲਓ ਸਾਹਮਣੇ ਆਉਂਦੇ ਨੇ ਫਿਰ ਕੋਈ ਹਾਲਾਤ ਸੁਧਰ ਸਕਦੇ ਨੇ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਵਧੀਆ ਪ੍ਰਦਰਸ਼ਨ ਰਿਹਾ Punjab Congress ਦਾ, ਪਰ ਨਵਜੋਤ ਸਿੰਘ ਸਿੱਧੂ ਸਾਈਡ ਤੇ ਹੋਏ ਨੇ, ਕੀ ਉਹਨਾਂ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਨਹੀਂ ਕਰ ਸਕਦੀ ਹਾਈ ਕਮਾਨ?
ਚੱਠਾ ਸਾਹਿਬ ਦੇਖੋ, ਨਵਜੋਤ ਸਿੰਘ ਸਿੱਧੂ ਵਧੀਆ ਬੁਲਾਰੇ ਨੇ, ਵਧੀਆ ਕਮੈਂਟੇਟਰ ਨੇ ਤੇ ਵਧੀਆ ਚੈਨਲਾਂ ਦੇ ਉੱਤੇ ਪ੍ਰੋਗਰਾਮ ਲਾ ਸਕਦੇ, ਪਰ ਉਹ ਇੱਕ ਬੇਬਾਕ ਲੀਡਰ, ਉਹ ਸਮਾਂ ਨਹੀਂ ਦੇਖਦੇ ਵੀ ਕਿਹੜੇ ਸਮੇਂ ਕਿਹੜੀ ਗੱਲ ਕਰਨੀ ਹੈ। ਉਹ ਪਾਰਟੀ ਜਦੋਂ ਵੀ ਉਹਨਾਂ ਨੂੰ ਪਾਵਰ ਮਿਲੀ ਹੈ, ਉਹਨੇ ਪਾਰਟੀ ਵਿੱਚ ਜੋੜਨ ਦੀ ਬਜਾਏ ਉਹਨਾਂ ਨੇ ਬੰਦੇ ਤੋੜੇ ਨੇ। ਉਹਨਾਂ ਨੇ ਆਪਣੇ ਜਿਹੜੇ ਨਜ਼ਦੀਕੀ ਤੋਂ ਨਜ਼ਦੀਕੀ ਹੁੰਦੇ ਉਹ ਵੀ ਉਹਨਾਂ ਦੇ ਵਿਰੋਧ ਵਿੱਚ ਹੋ ਸਕਦੇ ਸੀ, ਕਿਉਂਕਿ ਇੱਕ ਜਿਹੜੀ ਸੱਤਾ ਦੀ ਭੁੱਖ ਹੈ ਇਹ ਕਦੇ ਕਿਸੇ ਦੇ ਨਾਲ ਲੱਗ ਕੇ ਪਿੱਛੇ ਤੁਰਨ ਨੂੰ ਤਿਆਰ ਨਹੀਂ ਹੈ। ਹਮੇਸ਼ਾ ਸੱਤਾ ਦਾ ਭੁੱਖਾ ਬੰਦਾ ਸੱਤਾ ਦੇ ਅੱਗੇ ਰਹਿੰਦਾ। ਅੱਜ ਦੇਖ ਲਓ ਨਵਜੋਤ ਸਿੰਘ ਸਿੱਧੂ, ਮੈਂ ਸਮਝਦਾ congress ਦਾ ਜਿਹੜਾ ਪਲੇਟਫਾਰਮ ਆ ਉਹ ਤੋਂ ਬਾਹਰ ਹੀ ਨਜ਼ਰ ਆ ਰਹੇ ਨੇ। ਪਰ ਦੂਜਾ ਇਹ ਲੱਗਦਾ ਕਿ ਉਹਨਾਂ ਦੇ ਬਾਹਰ ਰਹਿਣ ਨਾਲ ਵੀ ਕੋਈ ਖਾਸ ਫਰਕ ਨਹੀਂ ਭਗਤ ਨੂੰ ਪੈਣਾ। ਉਹ ਜਿੱਦਾਂ ਕਹਿੰਦਾ ਬੂਟੇ ਦੀ ਥਾਂ ਤੇ ਬੂਟਾ ਲੱਗ ਜਾਂਦਾ, ਉਹਨੂੰ ਲੋਕ ਭੁੱਲ ਜਾਂਦੇ ਨੇ। ਇਸ ਲਈ ਪਾਰਟੀ ਹਮੇਸ਼ਾ ਉਹਨਾਂ ਬੰਦਿਆਂ ਨੂੰ ਅੱਗੇ ਲਿਆਉਂਦੀ ਹੈ, ਉੱਚਾ ਚੁੱਕਦੀ ਹੈ ਜਿਹੜੇ ਬੰਦੇ ਨਰਮਾਈ ਨਾਲ, ਸਹਿਣਸ਼ੀਲਤਾ ਨਾਲ, ਦੂਰ ਅੰਦੇਸ਼ੀ ਨਾਲ ਕੰਮ ਕਰਦੇ ਨੇ। ਜਿਹੜੇ ਜ਼ਿਆਦਾ ਤੇਜ਼ ਚੱਲਦੇ ਨੇ ਉਹ ਜਲਦੀ ਹੀ ਗਿਰ ਜਾਂਦੇ ਨੇ, ਉਹ ਲੰਮਾ ਸਮੇਂ ਦੀ ਰੇਸ ਨਹੀਂ ਜਿੱਤ ਸਕਦੇ।
ਚਲੋ ਬਿਲਕੁਲ, ਹੁਣ ਦੇਖਣਾ ਹੋਊਗਾ ਕਿ ਹਾਲਾਤ ਕੀ ਬਣਦੇ ਨੇ ਜੇਕਰ ਪ੍ਰਧਾਨ ਸਿੰਗਲਾ ਨੂੰ ਬਣਾਇਆ ਜਾਂਦਾ। ਤੇ ਉੱਧਰ ਸ਼੍ਰੋਮਣੀ akalidal ਦੇ ਵਿੱਚ ਖਾਨਪੁਰ ਸਾਹਿਬ, ਉੱਥੇ ਵੀ ਠੀਕ ਠਾਕ ਨਹੀਂ ਹੈਗਾ ਸਭ ਕੁਝ। sukhbirbadal ਨੂੰ ਜਿਹੜਾ ਕਹਿੰਦੇ 30 ਤਰੀਕ ਨੂੰ ਸੱਦਿਆ ਗਿਆ ਹੈ, ਉਹਨਾਂ ਦੇ ਬਾਰੇ ਫੈਸਲਾ ਸੁਣਾਇਆ ਜਾਣਾ। ਤਾਂ ਇੱਕ ਹੁੰਦਾ ਕਿ ਜਿਹੜੇ ਇੱਕ ਕਹਿ ਲਈਏ ਕਿ ਆਪਾਂ ਨਿਮਾਣੇ ਸਿੱਖ ਦੀ ਤਰ੍ਹਾਂ ਜਾਂ ਹੋਰ ਜਿਵੇਂ ਕੋਈ ਸਿੱਖ ਨੇ ਜਾਂ ਕੋਈ ਵੱਡਾ ਚਿਹਰਾ ਨਹੀਂ ਹੈਗਾ ਹੁੰਦਾ ਜਿਹਨੂੰ ਲੋਕ ਘੱਟ ਜਾਣਦੇ ਨੇ, ਤਾਂ ਜੇਕਰ ਆਪਾਂ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਉੱਥੇ ਬੁਲਾ ਕੇ ਜੋ ਫੈਸਲਾ ਸੁਣਾਇਆ ਜਾਂਦਾ ਰਿਹਾ akaltakhatsahib ਵੱਲੋਂ, ਸਿਰ ਮੱਥੇ ਪ੍ਰਵਾਨ ਕਰਦੇ ਰਹੇ ਨੇ। ਤਾਂ ਇੱਕ ਵੱਡਾ ਚਿਹਰਾ ਨੇ sukhbirbadal, ਤਾਂ ਜਦੋਂ ਉਹਨਾਂ ਦੇ ਬਾਰੇ ਫੈਸਲਾ ਸੁਣਾਇਆ ਜਾਣਾ akaltakhatsahib ਵੱਲੋਂ ਤਾਂ ਸਥਿਤੀ ਕੀ ਰਹਿ ਸਕਦੀ ਹੈ? ਤੁਹਾਨੂੰ ਕੀ ਲੱਗਦਾ ਹੈ, ਕੋਈ ਭੇਦਭਾਵ ਹੋਣਗੇ ਕਿ ਉਹ ਇੱਕ ਵੱਡੇ ਚਿਹਰੇ ਨੇ ਤੇ ਉਹਨਾਂ ਦੇ ਬਾਰੇ ਫੈਸਲਾ ਕੋਈ ਹੋਰ ਤਰ੍ਹਾਂ ਦਾ ਹੋ ਸਕਦਾ ਹੈ, ਭਾਵੇਂ ਸਜ਼ਾ ਨੂੰ ਲੈ ਕੇ, ਭਾਵੇਂ ਇੱਕ ਬੋਲਬਾਣੀ ਦੀ ਤਰ੍ਹਾਂ ਵਖਰੇਵਾਂ ਰਹਿ ਸਕਦਾ ਹੈ, ਜਾਂ ਇੱਦਾਂ ਦੇ ਸ਼ਬਦ ਯੂਜ਼ ਹੋ ਸਕਦੇ ਨੇ ਕਿ ਜਿਹੜੇ ਉਹਨਾਂ ਦੇ ਮਾਨਹਾਨੀ ਨਾ ਕਰਨ? ਕਿਵੇਂ ਦੀ ਰਹਿ ਸਕਦੀ ਸਥਿਤੀ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਚੱਠਾ ਸਾਹਿਬ, akaltakhatsahib ਦੇ ਸਾਹਮਣੇ ਕੋਈ ਵੀ ਵੱਡਾ ਚਿਹਰਾ ਨਹੀਂ, ਉੱਥੇ ਹਰ ਸਿੱਖ ਸਮਾਨ ਹੈ। ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਉਹ ਸਮਝੋ ਹੰਕਾਰ ਦੇ ਵਿੱਚ ਆਪਣੇ ਆਪ ਹੀ ਡਿੱਗ ਜਾਂਦਾ ਹੈ। 1 ਜੁਲਾਈ ਨੂੰ ਬਾਗੀ ਨੇਤਾਵਾਂ ਨੇ, akalidal ਦਿਆਂ ਨੇ ਇਕੱਠੇ ਹੋ ਕੇ 15-20 ਲੀਡਰਾਂ ਨੇ akaltakhatsahib ਦੇ ਜਥੇਦਾਰ ਨੂੰ ਇੱਕ ਖਿਮਾ ਜਾਚਨਾ ਦਿੱਤੀ ਸੀ ਕਿ 2007 ਤੋਂ ਲੈ ਕੇ 2017 ਦੇ ਵਿੱਚ 10 ਸਾਲ ਦੇ ਵਿੱਚ ਸਾਤੋਂ ਬਹੁਤ ਵੱਡੇ ਗੁਨਾਹ ਹੋਏ ਨੇ। ਅਸੀਂ akalidal ਦੀਆਂ ਪਰੰਪਰਾਵਾਂ, ਸਿੱਖੀ ਪਰੰਪਰਾਵਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਦੀ ਪਾਲਣ ਪੋਸ਼ਣ ਨਹੀਂ ਕਰ ਸਕੇ, ਉਹਨਾਂ ਦੀ ਮਰਿਆਦਾ ਨਹੀਂ ਰੱਖ ਸਕੇ, ਇਸ ਲਈ ਅਸੀਂ ਗੁਨਾਹਗਾਰ ਹਾਂ, ਸਾਨੂੰ ਕੋਈ ਵੀ ਸਜ਼ਾ ਲਾਈ ਜਾਵੇ। ਪਰ ਇਹ ਸਾਰਾ ਕੁਝ ਸਾਡਾ ਉਹ ਅਕਾਲੀ ਸਰਕਾਰ ਦੇ ਵਿੱਚ ਹੋਇਆ। akaltakhatsahib ਨੇ ਇਹ ਸਾਰਾ ਕੁਝ ਸੁਣਨ ਤੋਂ ਬਾਅਦ ਸੋਚਿਆ ਵੀ ਉਸ ਟਾਈਮ ਮੁੱਖ ਮੰਤਰੀ ਕੌਣ ਸੀਗਾ, ਉਸ ਟਾਈਮ ਪ੍ਰਧਾਨ ਕੌਣ ਸੀ akalidal ਦਾ। ਇਸ ਗੱਲ ਨੂੰ ਦੇਖਦੇ ਹੋਏ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦੇ ਅੰਦਰ ਅੰਦਰ ਅਕਾਲ ਤਖਤ ਪੇਸ਼ ਹੋਣ ਦਾ ਹੁਕਮ ਦਿੱਤਾ ਸੀ। ਨਾਲ ਹੀ ਉਹਨਾਂ ਨੇ ਹੁਕਮ SGPC ਦੇ ਪ੍ਰਧਾਨ ਨੂੰ ਵੀ ਦਿੱਤਾ ਸੀ ਵੀ ਤੁਸੀਂ 90 ਲੱਖ ਰੁਪਈਆ ਕਿਹੜੀ ਹੈਸੀਅਤ ਦੇ ਵਿੱਚ ਉਸ ਬਾਬੇ ਦੀ ਜਿਹੜੀ ਮਾਫੀ ਸੀ ਉਹਨੂੰ ਵੈਰੀਫਾਈ ਕਰਨ ਲਈ, ਉਹਨੂੰ ਸਹੀ ਕਰਨ ਲਈ ਲਾਇਆ, ਇਸ ਲਈ ਤਲਬ ਕੀਤਾ ਸੀਗਾ। ਉਹਨਾਂ ਨੇ ਬੰਦ ਲਿਫਾਫੇ ਦੇ ਵਿੱਚ ਆਪਣਾ ਜਵਾਬ ਦੇ ਦਿੱਤਾ ਸੀਗਾ। ਹੁਣ ਉਹ ਬੰਦ ਲਿਫਾਫਾ ਹੁਣ ਕੱਲ੍ਹ ਖੁੱਲ੍ਹ ਗਿਆ। ਉਹ ਬੰਦ ਲਿਫਾਫੇ ਦੇ ਵਿੱਚ ਜੋ ਵੀ ਉਹਨਾਂ ਨੇ ਦੋਸ਼ ਲਾਏ ਸੀ, ਸੋ ਦੋਸ਼ ਵੀ ਸਹੀ ਸੀ, ਕੋਈ ਦੋਸ਼ ਵੀ ਗਲਤ ਨਹੀਂ ਸੀ। ਉਸ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਅਤੇ ਜਿਹੜੇ ਕਿ ਸਾਡੇ ਨੌਜਵਾਨਾਂ ਦੇ ਕਾਤਲ ਸਨ, ਜਿਨ੍ਹਾਂ ਨੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਖੁੱਦਤ ਦੇ ਦੇ ਕੇ ਮਾਰਿਆ, ਉਹ DGP Sumedh Saini ਨੂੰ DGP ਲਾਇਆ ਅਤੇ ਮੁਸਤਫਾ ਅਲੀ ਖਾਨ ਜਿਹੜਾ ਸੀ ਮਲੇਰਕੋਟਲਾ, ਉਸ ਨੂੰ akalidal ਦਾ ਸੀਨੀਅਰ ਵਾਈਸ ਪ੍ਰਧਾਨ ਬਣਾਇਆ, ਉਹਦੀ ਘਰਵਾਲੀ ਨੂੰ ਟਿਕਟ ਦੇ ਕੇ ਉਹਨੂੰ ਪਾਰਲੀਮੈਂਟਰੀ ਸੈਕਟਰੀ ਬਣਾਇਆ। ਮਤਲਬ ਇੱਕ ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਲਾਉਣ ਵਾਲੀ ਗੱਲ ਸੀ। ਇਸ ਲਈ ਉਸ ਸਮੇਂ ਦੇ ਵਿੱਚ ਜੋ ਬੇਅਦਬੀਆਂ ਹੋਈਆਂ, ਉਹ ਡੇਰਾ ਮੁਖੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਚੁੱਕ ਕੇ ਉਹਦੇ 110 ਅੰਗਾਂ ਨੂੰ ਪਾੜ ਕੇ ਗਲੀਆਂ ਦੇ ਵਿੱਚ ਸੁਣਾਇਆ ਤੇ ਇੱਥੇ ਤੱਕ ਕਿਹਾ ਕਿ ਤੁਹਾਡਾ ਗੁਰੂ ਹੈ, ਉਹ ਗਲੀਆਂ ਥੋੜਾ ਜੋ ਕੁਛ ਕਰਨਾ ਕਰ ਲਓ। ਤੇ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਜੀ ਦੀ ਚੋਲਾ ਪਾ ਕੇ ਅੰਮ੍ਰਿਤ ਛਕਾਉਣ ਦਾ। ਉਸ ਟਾਈਮ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ, ਪਰਚਾ ਦਰਜ FIR ਹੋਈ ਤੇ ਪੰਥ ਵਿੱਚੋਂ ਛੇਕਿਆ ਗਿਆ। ਲੇਕਿਨ sukhbirbadal ਨੇ ਆਪਣੀ ਵੋਟਾਂ ਲੈਣ ਦੇ ਲਈ ਉਹਨਾਂ ਨੂੰ ਮਾਫੀ ਦਵਾਈ ਅਤੇ ਉਹਨਾਂ ਦਾ ਜਿਹੜਾ ਕੇਸ ਸੀ ਐਸਾ ਦਰਜ ਕਰਾਇਆ ਉਹ ਵੀ ਵਾਪਸ ਕਰਾਈਆਂ। ਇਹ ਸਾਰੇ ਸਿਲਸਿਲੇ ਜਿਹੜੀ akaltakhatsahib ਦੇ ਕੋਲ ਪਹੁੰਚੇ, akaltakhatsahib ਨੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ 30 ਤਰੀਕ ਨੂੰ, 30 ਅਗਸਤ ਨੂੰ ਸੁਖਬੀਰ ਸਿੰਘ ਬਾਦਲ ਅਤੇ ਪੂਰੀ ਉਹਨਾਂ ਦੀ ਟੀਮ ਨੂੰ ਉੱਥੇ ਤਲਬ ਕੀਤਾ। ਹੁਣ ਉੱਥੇ ਇਹ ਨਹੀਂ ਹੋਣਾ ਵੀ ਮਾਫੀ ਦਿੱਤੀ, ਇਕੱਲੇ ਇਕੱਲੇ ਜਿਹੜੇ ਗੁਨਾਹ ਹੋਏ ਨੇ ਇਕੱਲੇ ਇਕੱਲੇ ਦਾ ਜਵਾਬ ਜਿਹੜਾ ਸੀਗਾ ਉਹਨਾਂ ਤੋਂ ਮੰਗਿਆ ਜਾਣਾ। ਤੇ ਉਹਨਾਂ ਨੂੰ ਜਿਸ ਤਰ੍ਹਾਂ ਜੋ ਪਰੰਪਰਾ ਅਕਾਲ ਤਖਤ ਦੀ, ਛਬੀਲ ਦੇ ਉੱਤੇ ਸਿੰਘ ਸਾਹਿਬ ਬੈਠਣਗੇ, ਸਾਹਮਣੇ ਉਹ ਉਹ ਸਾਹਮਣੇ ਇਕੱਲੇ ਖੜਨਗੇ, ਇਕੱਲੇ ਇਕੱਲੇ ਸਵਾਲ ਦਾ ਜੋ ਹਾਂ ਜਾਂ ਨਾ, ਉਹ ਕਹਿਣਗੇ ਹਾਂ ਜੀ ਸੁਖਬੀਰ ਜੀ, ਤੁਹਾਡੇ ਸਮੇਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਬੇਅਦਬੀ ਹੋਈ ਤੁਸੀਂ ਕੀ ਕੀਤਾ, ਤੁਸੀਂ ਕੁਝ ਕੀਤਾ ਨਹੀਂ ਕੀਤਾ, ਇਹ ਹਾਂ ਜਾਂ ਨਾ ਕਹਿਣਗੇ। ਫਿਰ ਉਸ ਤੋਂ ਬਾਅਦ ਕਹਿਣਗੇ ਜਿਹੜੀ ਗੋਲੀ ਚੱਲੀ ਤੁਹਾਡੇ ਸਮੇਂ ਵਿੱਚ ਚੱਲੀ, ਹਾਂ ਜਾਂ ਨਾ ਜਵਾਬ। ਜਦੋਂ ਇਹ ਸਾਰੇ ਹੀ ਜਵਾਬ ਉਹ ਦੇਣਗੇ।
ਖਾਨਪੁਰ ਸਾਹਿਬ, ਜਿਵੇਂ ਮੰਨ ਲਓ ਉਹਨਾਂ ਨੇ ਉੱਥੇ ਉਦਣ ਸਪਸ਼ਟੀਕਰਨ ਦਿੱਤਾ ਹੈ ਵੀ ਮੈਂ ਜੋ ਵੀ ਹੈ ਬਿਨਾਂ ਸ਼ਰਤ ਮੈਂ ਮੰਨਦਾ ਜੋ ਕੁਝ ਵੀ ਗਲਤੀਆਂ ਸਾਡੇ ਤੋਂ ਹੋਈਆਂ ਨੇ, ਤਾਂ ਫਿਰ ਕਿਵੇਂ ਦੇਖਦੇ ਹੋ? ਤਾਂ ਫਿਰ ਉਸ ਹਿਸਾਬ ਨਾਲ ਤਾਂ ਹਾਂ ਹੀ ਕਹਿਣਗੇ ਉਦਣ।
ਬਿਲਕੁਲ, ਜੇ ਹਾਂ ਉਹ ਕਹਿੰਦੇ ਮੈਂ ਮੰਨਦਾ, ਇਹ ਉਹ ਕਹਿੰਦੇ ਜਾਣੇ ਅਣਜਾਣੇ ਜਾਂ ਜੋ ਗਲਤੀਆਂ ਹੋਈਆਂ, ਇਹ ਤਾਂ ਅਸੀਂ ਅਰਦਾਸ ਵਿੱਚ ਰੋਜ਼ ਹੀ ਕਹਿੰਦੇ ਹਾਂ ਵੀ ਸਾਤੋਂ ਜੇ ਜਾਣੇ ਇੰਨਾ ਕਰ ਸੰਭਾਵ, ਲੇਕਿਨ ਉਹ ਤਾਂ ਮੁਲਜ਼ਮ ਹੈ, ਉਹਦੇ ਤਾਂ ਇਹ ਗੁਨਾਹ ਨਹੀਂ, ਇਹ ਬੱਜਰ ਗੁਨਾਹ ਹੈ। ਇਹ ਸਾਰਾ ਕੁਝ ਜਾਣਦੇ ਹੋਏ ਗੁਨਾਹ ਕੀਤਾ ਸਿਰਫ ਕੁਰਸੀ ਪ੍ਰਾਪਤ ਕਰਨ ਦੇ ਲਈ। ਇਹ ਗੁਨਾਹ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਕੱਲੇ ਇਕੱਲੇ ਜਿਹੜਾ ਉਹ, ਕਿਉਂਕਿ ਬਾਹਰਲੀ ਸਿੱਖ ਸੰਸਥਾਵਾਂ ਜਿੰਨੀਆਂ ਹੈ ਨੇ, ਉਹਨਾਂ ਨੇ ਤਾਂ ਇੱਥੇ ਤੱਕ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ ਹੈ ਕਿ ਸਿੰਘ ਸਾਹਿਬ ਇੱਕ ਇਤਿਹਾਸਕ ਫੈਸਲਾ ਹੋਵੇ, ਇਹਨੂੰ ਪੰਥ ਵਿੱਚੋਂ ਛੇਕਿਆ ਜਾਵੇ ਕਿ ਇਹੋ ਜਿਹਾ ਬੰਦਾ ਮੁੜ ਕੇ ਫੇਰ ਜਿਹੜੀ ਸਿੱਖੀ ਪਰੰਪਰਾਵਾਂ ਦਾ, ਸਿੱਖੀ ਵਡਮੁੱਲੇ ਵਿਰਸੇ ਦਾ ਜਿਹੜਾ ਹੈਗਾ ਉਹ ਨਿਰਾਦਰ ਨਾ ਕਰ ਸਕੇ। ਇਸ ਲਈ ਜੋ ਇਹ ਫੈਸਲਾ ਹੋਊਗਾ ਸਿੰਘ ਸਾਹਿਬ ਵੱਲੋਂ ਇੱਕ ਇਤਿਹਾਸਕ ਫੈਸਲਾ ਹੋਊਗਾ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਜੀ ਨੇ ਬੁਲਾ ਕੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ ਤੇ ਉਹਨੇ ਬਾਅਦ ਉਸ ਤੇ ਪ੍ਰਵਾਨ ਕੀਤੀ ਸੀ, ਤੇ ਸਰਦਾਰ ਸਰਜੀਤ ਸਿੰਘ ਬਰਨਾਲਾ ਨੂੰ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਦੇ ਗਲ ਵਿੱਚ ਪੱਟੀ ਪਾਈ, ਹਮ ਪਾਪੀ ਤੂੰ ਬਖਸ਼ਣ ਹਾਰ ਦੀ ਪਾਈ ਸੀ। ਇਸ ਤਰ੍ਹਾਂ ਹੀ ਬੂਟਾ ਸਿੰਘ ਨੂੰ ਇਸ ਲਈ ਇਹ ਗੱਲ ਨਹੀਂ ਵੀ ਬੰਦਾ ਕਹੇ ਜੀ ਮੈਂ ਗੱਲਾਂ ਸਾਰੇ ਗੁਨਾਹ ਮੰਨਦਾ ਜੀ, ਗਲਤੀਆਂ ਹੋਈਆਂ ਨੇ, ਮੈਨੂੰ ਮਾਫ ਕਰ ਦਿਓ, ਇਹ ਮਾਫ ਨਹੀਂ ਹੋਊਗਾ। ਇਹ ਜਿੱਦਾਂ ਇੱਕ ਜੱਜ ਦਾ ਫੈਸਲਾ ਕਟਹਿਰੇ ਵਿੱਚ ਮੁਲਜ਼ਮ ਨੂੰ ਖੜਾ ਕਰਕੇ ਕੀਤਾ ਜਾਂਦਾ, ਏਦਾਂ ਹੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਮੁਤਾਬਕ ਜੋ ਪਰੰਪਰਾ ਹੈ ਵੀ ਕਿਸ ਤਰ੍ਹਾਂ ਅਸੀਂ ਉੱਥੇ ਪੇਸ਼ ਹੋਣਾ, ਕਿਸ ਤਰ੍ਹਾਂ ਹੋਣਾ, ਉਸ ਤਰ੍ਹਾਂ ਹੀ ਸਜ਼ਾ ਮਿਲੂਗੀ। ਇਸ ਲਈ ਇਕੱਲੇ ਉਹਨਾਂ ਨੂੰ ਨਹੀਂ ਮਿਲੂਗੀ, ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਜਿਹੜੀ ਹੈ akaltakhatsahib ਬਹੁਤ ਹੀ ਸਤਿਕਾਰਯੋਗ ਅਤੇ ਵਡਮੁੱਲਾ ਫੈਸਲਾ ਮੈਨੂੰ ਲੱਗਦਾ ਹੈ ਕਿ ਸੁਣਾਉਣਗੇ।
ਖਾਨਪੁਰ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਪੰਥ ਦੇ ਵਿੱਚੋਂ ਛੇਕਿਆ ਵੀ ਜਾ ਸਕਦਾ, ਹਾਲਾਂਕਿ ਸਜ਼ਾ ਵੀ ਲਗਾਈ ਜਾ ਸਕਦੀ ਹੈ ਕਿ ਬਰਤਨ ਜਾਂ ਜੋੜੇ ਸਾਫ਼ ਕਰਨ ਦੀ, ਤਾਂ ਕੀ ਰਹਿ ਸਕਦਾ? ਕਿਉਂਕਿ ਮੈਂ ਪਹਿਲਾਂ ਵੀ ਸਵਾਲ ਕਰਿਆ ਸੀਗਾ ਕਿ sukhbirbadal ਇੱਕ ਵੱਡਾ ਚਿਹਰਾ ਨੇ, ਤੁਹਾਨੂੰ ਪਤਾ ਕਿ akalidal ਰੈਕਮੈਂਡ ਕਰਦਾ ਐਸਜੀਪੀਸੀ ਦੇ ਪ੍ਰਧਾਨ ਵਾਸਤੇ ਚਿਹਰਾ, ਉਸ ਤੋਂ ਬਾਅਦ ਐਸਜੀਪੀਸੀ ਅੱਗੇ akaltakhatsahib ਦਾ ਜਥੇਦਾਰ ਨਿਯੁਕਤ ਕਰਦੀ ਹੈ। ਤਾਂ akaltakhatsahib ਦੇ ਜਥੇਦਾਰ ਅੱਜ ਦੇ ਸਮੇਂ ਦੇ ਵਿੱਚ ਜੋ ਹਾਲਾਤ ਬਣੇ ਨੇ ਤਾਂ ਅਜਿਹਾ ਫੈਸਲਾ ਲੈ ਸਕਦੇ ਨੇ? ਕਿਉਂਕਿ ਜਿਹੜੀਆਂ ਗਲਤੀਆਂ ਨੇ ਇਹਨਾਂ ਦੇ ਵੱਲੋਂ ਮੰਨੀਆਂ ਗਈਆਂ ਨੇ ਉਹ ਵੀ ਬਹੁਤ ਵੱਡੀਆਂ ਨੇ, ਜਿਵੇਂ ਸਿੱਖਾਂ ਦੇ ਵਿੱਚ ਇਹਦੇ ਨੂੰ ਲੈ ਕੇ ਚਰਚਾ ਵੀ ਹੈ। ਤਾਂ akaltakhatsahib ਦੇ ਜਥੇਦਾਰ ਸੇਵਾ ਲਾਉਣ ਤੋਂ ਬਜਾਏ ਕੋਈ ਪੰਥ ਨੂੰ ਛੇਕਣ ਬਾਰੇ ਫੈਸਲਾ ਲੈ ਸਕਦੇ ਨੇ, ਤੁਹਾਨੂੰ ਲੱਗਦੇ ਨੇ ਚਾਂਸ ਇਹ?
ਚੱਠਾ ਸਾਹਿਬ, ਦੇਖੋ, ਆਪਾਂ akaltakhatsahib ਦੇ ਸਿੰਘ ਸਾਹਿਬ ਬਾਰੇ ਕੋਈ ਘੱਟ ਟਿੱਪਣੀ, ਉਹਨਾਂ ਨੇ ਕੀ ਫੈਸਲਾ ਦੇਣਾ, ਜੇ ਆਪਾਂ ਨੂੰ ਪਤਾ ਕੀ ਫੈਸਲਾ ਦੇਣਾ ਫਿਰ ਉਹ ਜੱਜ ਕਾਹਦੇ ਹੋਏ, ਠੀਕ ਹੈ ਨਹੀਂ? ਦੂਜਾ ਤੁਸੀਂ ਕਿਹਾ ਵੱਡਾ ਚਿਹਰਾ, akaltakhatsahib ਸਾਹਮਣੇ ਕੋਈ ਵੱਡਾ ਚਿਹਰਾ ਨਹੀਂ। ਵੱਡਾ ਚਿਹਰਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਇਹਨੂੰ ਆਪਣੇ ਪੁੱਤ ਨੂੰ, ਕਿਉਂਕਿ ਉਹਨਾਂ ਨੂੰ ਪਹਿਲਾਂ ਤਾਂ ਸ਼੍ਰੋਮਣੀ akalidal ਦਾ ਪ੍ਰਧਾਨ ਬਣਾਇਆ। ਕੀ ਹੋਰ ਅਕਾਲੀ ਲੀਡਰ ਹੈ ਨਹੀਂ ਸੀਗੇ? ਸਰਦਾਰ ਸੁਖਬੀਰ ਸਿੰਘ ਜੀ ਦੇ ਹਾਣ ਦੇ ਲੀਡਰ ਸਰਦਾਰ ਸੇਵਾ ਸਿੰਘ ਸੇਖਵਾਂ, ਸਰਦਾਰ ਅਜਨਾਲਾ, ਵਡਾਲਾ, ਸਰਜੀਤ ਸਿੰਘ ਰੱਖੜਾ ਤੇ ਢੀਂਡਸਾ ਸਾਹਿਬ, ਕਿੰਨੇ ਵੱਡੇ ਲੀਡਰ ਸੀ। ਉਹਨਾਂ ਨੂੰ ਬਾਈਪਾਸ ਕਰਕੇ ਆਪਣੇ ਪੁੱਤਰ ਨੂੰ ਪ੍ਰਧਾਨ ਬਣਾਇਆ। ਵੱਡਾ ਤਾਂ ਉਹਨੇ ਆਪ ਬਣਾਇਆ ਨਾ। ਵੱਡਾ ਕੋਈ ਜੇ ਦੇਖਿਆ ਜਾਵੇ ਕੁਰਬਾਨੀ ਦੇ ਵਿੱਚ ਵੱਡਾ, ਕੋਈ ਕੰਮਾਂ ਦੇ ਵਿੱਚ ਵੱਡਾ, ਜਾਂ ਕੋਈ ਕੀ ਕੁਰਬਾਨੀ ਹੈ, ਕੀ ਵੱਡਾਪਣਾ? ਸਿਰਫ ਇਹ ਕੁਰਬਾਨੀ ਹੈ ਕਿ ਮੁੱਖ ਮੰਤਰੀ ਦੇ ਘਰ ਜੰਮ ਗਏ ਇਹ ਮੁੱਖ ਮੰਤਰੀ। ਇਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਤਾਂ ਕਈ ਲੀਡਰਾਂ ਨੂੰ ਐਨ ਸਿਰੇ ਦੇ ਉੱਤੇ ਪਹੁੰਚਣ ਨੂੰ ਥੋੜੀ ਖਿੱਚੀ ਹੈ। ਸਰਦਾਰ ਸਰਜੀਤ ਸਿੰਘ ਬਰਨਾਲਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਰਹੇ ਸੀਗੇ, ਲੇਕਿਨ ਇਹਨਾਂ ਨੇ ਬਣ ਨਹੀਂ ਦਿੱਤਾ। ਇਹਨਾਂ ਨੇ ਅਨਕੰਡੀਸ਼ਨਲੀ ਰਿਪੋਰਟ ਜਿਹੜੀ ਸਪੋਰਟ ਸੀ ਉਹ ਬੀਜੇਪੀ ਨੂੰ ਦਿੱਤਾ। ਇਸ ਤਰ੍ਹਾਂ ਪ੍ਰੇਮ ਸਿੰਘ ਚੰਦੂ ਮਾਜਰੇ ਵਾਸਤੇ ਮੰਤਰੀ ਪਦ ਵਾਸਤੇ ਅਟਲ ਬਿਹਾਰੀ ਵਾਜਪਾਈ ਜੀ ਨੇ ਬੁਲਾ ਲਿਆ ਸੀ, ਪਰ ਉਹਨੂੰ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਣ ਨਹੀਂ ਦਿੱਤਾ। ਹੋਰ ਵੀ ਕਈ ਲੀਡਰ ਇਸ ਤਰ੍ਹਾਂ ਦੇ ਸੀ ਜਿਹੜਾ ਦੇ ਸਾਹਮਣੇ ਨੂੰ ਇਹਨਾਂ ਨੇ ਉੱਚੇ ਨਹੀਂ ਜਾਣ ਦਿੱਤਾ। ਸਿਰਫ ਇਹਨਾਂ ਨੂੰ ਆਪਣੀ, ਹੁਣੇ ਦੱਸੋ, ਇਹਨਾਂ ਨੇ ਆਪਣੀ ਨੂੰਹ ਹਰਸਿਮਰਤ ਕੌਰ ਬਾਦਲ ਨੂੰ ਸੈਂਟਰ ਦੇ ਵਿੱਚ ਕੈਬਨਿਟ ਮੰਤਰੀ ਬਣਾਇਆ। ਉੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਸੀ ਜਿਹੜਾ ਕਿ 3 ਵਾਰ ਪਾਰਲੀਮੈਂਟ ਦੇ, ਰਤਨ ਸਿੰਘ ਅਜਨਾਲਾ ਵੀ ਸੀਗਾ ਉੱਥੇ, ਸੇਵਾ ਸਿੰਘ ਸੌਰੀ ਆਪਣੇ ਢੀਂਡਸਾ ਸਾਹਿਬ ਵੀ ਸਨ ਅਤੇ ਹੋਰ ਵੀ ਕਈ ਲੀਡਰ ਸਨ ਜਿਹੜੇ ਕਿ ਬਾਦਲ ਸਾਹਿਬ ਦੇ ਬਰੋਬਰ ਦੇ ਸਨ, ਪਰ ਉਹਨਾਂ ਨੂੰ ਬਾਈਪਾਸ ਕਰਕੇ ਜਿੱਦਾਂ ਅੰਨਾ ਵੰਡੇ ਰਿਉੜੀਆਂ ਮੁੜ ਆਪਣੇ ਨੂੰ ਦੇ ਗੱਲ, ਆਪਣਾ ਹੀ ਪਰਿਵਾਰ ਦਿਖਿਆ ਇਹਨਾਂ ਨੂੰ, ਕੋਈ ਹੋਰ ਪਰਿਵਾਰ ਨਹੀਂ ਦਿਖਿਆ। ਤੇ ਉਸੇ ਕਰਕੇ ਅੱਜ ਇਹਨਾਂ ਦੀ ਹਾਲਾਤ ਇਹ ਹੋ ਰਹੀ ਹੈ। ਸ਼੍ਰੋਮਣੀ akalidal ਇੱਕ ਉਹ ਜਥੇਬੰਦੀ ਹੈ ਜਿਹੜੀ ਕਿ ਸੇਵਾਦਾਰ ਕੁਰਬਾਨੀ ਕਰਨ ਵਾਲੇ ਜਾਂ ਪੰਥ ਜੀਵੇ ਮੈਂ ਮਰਾਂ ਪੰਥ ਜੀਵੇ ਦਾ ਨਾਅਰਾ ਲਾਉਣ ਵਾਲੀ ਸੀ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਮੈਂ ਪੁੱਛਣਾ ਚਾਹੁੰਦਾ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ akalidal ਦੇ ਇਤਿਹਾਸ ਦੇ ਵਿੱਚ ਕਿਹੜੀ ਜੇਲ੍ਹ ਕੱਟੀ ਹੈ, ਕਿਹੜੇ ਮੋਰਚੇ ਦੇ ਵਿੱਚ ਗਏ ਨੇ, ਕੀ ਕੀ ਕੀਤਾ? ਸਿਰਫ ਇਹੀ ਕੁਰਬਾਨੀ ਹੈ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜੰਮ ਗਏ ਜਾਂ ਉਹਨਾਂ ਦੀ ਧਰਮ ਪਤਨੀ ਉਹਨੂੰ ਮੰਤਰੀ, ਬਾਕੀਆਂ ਤੋਂ ਬਾਈਪਾਸ ਕੀਤਾ। ਇਸ ਲਈ akalidal ਦੇ ਇਤਿਹਾਸ ਨੂੰ ਬਦਲਣਾ ਪਊਗਾ, ਜਿਹੜਾ ਹੁਣ ਖਾਨਦਾਨੀ ਇਤਿਹਾਸ ਮਤਲਬ ਆਪਣਾ ਹੀ ਬਣਾ ਕੇ ਬੈਠਾ। ਇਸ ਕਰਕੇ ਸਿੰਘ ਸਾਹਿਬ ਵੀ ਇਹ ਚੀਜ਼ ਨੂੰ ਦੇਖ ਕੇ ਕੋਈ ਫੈਸਲਾ ਇਦਾਂ ਦਾ ਲੈਣਗੇ ਕਿ ਕੁਰਬਾਨੀ ਵਾਲੇ ਪਰਿਵਾਰਾਂ ਦਾ, ਜਿਹੜਾ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਪਰਿਵਾਰਾਂ ਨੂੰ ਅੱਗੇ ਲਿਆ ਗਿਆ ਜਾਂ ਉਹਨਾਂ ਦੇ ਵਿੱਚੋਂ ਆ ਕੇ ਸੇਵਾ ਸੌਂਪੀ ਜਾਏ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠ ਸਾਹਿਬ, ਤੁਹਾਡਾ ਵੀ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਖਬਰਾਂ ਉੱਤੇ ਡੂੰਘਾਈ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।